ਖਾਸ ਕਰਕੇ Amritpal Singh Mehron, ਉਸ ਨੂੰ ਆਧਾਰ ਬਣਾ ਕੇ, ਹਾਲਾਂਕਿ ਜੋ ਉਹ ਕਹਿ ਲਓ ਕਿ ਘਟਨਾ ਵਾਪਰੀ ਹੈ ਉਸ ਨੂੰ ਕਿਤੇ ਪਿੱਛੇ ਛੱਡ ਕੇ ਉਸ ਇੱਕ ਨੌਜਵਾਨ ਦਾ ਨਾਮ ਲੈ ਕੇ ਨਿਹੰਗ ਸਿੰਘਾਂ ਦੀ ਜਿਸ ਤਰੀਕੇ ਨਾਲ ਸੋਸ਼ਲ ਮੀਡੀਆ ਤੇ ਕਿਰਦਾਰ ਕੁਸ਼ੀ ਕੀਤੀ ਜਾ ਰਹੀ ਹੈ, ਉਸ ਨੂੰ ਕਿਦਾਂ ਦੇਖਦੇ ਹੋ?
ਜੀ। ਇਹਨਾਂ ਹੀ ਦਿਨਾਂ ਦੇ ਵਿੱਚ ਸ਼ਿਵ ਸੈਨਾ ਵਾਲਿਆਂ ਦੇ ਵੱਲੋਂ ਮੁਕਤਸਰ ਦੇ ਵਿੱਚ ਸਿੱਖ ਨੌਜਵਾਨ ਦੀ ਕੁੱਟਮਾਰ ਕੀਤੀ ਜਾਂਦੀ।
ਕੀਤੀ ਗਈ। ਹੂੰ
ਫਿਰ ਉਸ ਤੋਂ ਬਾਅਦ ਜਿਹੜਾ ਹੈਗਾ ਜਦੋਂ ਧਰਨੇ ਦੀ ਗੱਲਬਾਤ ਆਈ ਜਾਂ ਕੁਝ ਹੋਇਆ, ਸਰਕਾਰ ਨੇ ਜਦੋਂ ਜਾਂ ਪੁਲਿਸ ਨੇ, ਪ੍ਰਸ਼ਾਸਨ ਨੇ ਕਾਰਵਾਈ ਨਹੀਂ ਕੀਤੀ ਤੇ ਉਹ ਧਰਨਾ ਰੋਕਣ ਦੇ ਲਈ ਪੱਤਰਕਾਰਾਂ ਨੂੰ ਜਿਹੜਾ ਹੈ ਹਾਊਸ ਅਰੈਸਟ ਕੀਤਾ ਗਿਆ।
ਹੂੰ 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 ਨੂੰ ਡਿਟੇਨ ਕੀਤਾ ਗਿਆ। ਹੂੰ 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 ਹੂੰ
ਹੁਣ ਤੁਸੀਂ ਦੇਖੋ ਨਾ ਕਿ ਪੱਤਰਕਾਰਾਂ ਨੂੰ ਇੱਥੇ ਹਾਊਸ ਅਰੈਸਟ ਕੀਤਾ ਜਾਂਦਾ ਹੈ।
ਬਿਲਕੁਲ।
ਕੀ ਤੁਸੀਂ ਕਿਸੇ ਮੀਡੀਆ ਦੇ ਉੱਤੇ ਇਸ ਤਰ੍ਹਾਂ ਦੀ ਕੋਈ ਡਿਬੇਟ ਕੋਈ ਸੁਣੀ ਹੋਏਗੀ ਕਿ ਸਿੱਖ ਨੌਜਵਾਨ ਦੀ ਕੁੱਟਮਾਰ ਸ਼ਿਵ ਸੈਨਾ ਵਾਲਿਆਂ ਵੱਲੋਂ ਕੀਤੀ ਗਈ?
ਹੂੰ ਹੂੰ ਕੀਤੀ। ਹੂੰ ਹੂੰ
ਨਹੀਂ ਕੀਤੀ ਜਾਂਦੀਆਂ ਡਿਬੇਟਸ। ਇੱਕ ਟੂਲ ਕਿਟ ਦੀ ਤਰ੍ਹਾਂ ਹੀ ਇਹ ਸਾਰੇ ਜਾਣੇ ਕੰਮ ਕਰਦੇ ਹੈਗੇ ਨੇ।
ਕਿੱਟ ਵਰਤੀ ਕੰਮ ਕਰਦੇ। ਹੂੰ
ਉਹਦੇ 'ਚ ਮੰਨੇ ਪਰਮੰਨੇ ਅਖਬਾਰ ਆ ਜਾਂਦੇ ਨੇ, ਕੁਝ ਚੰਡੀਗੜ੍ਹ ਤੋਂ ਚੱਲਦੇ ਨੇ, ਕੁਝ ਜਲੰਧਰ ਤੋਂ ਚੱਲਦੇ ਨੇ, ਫਿਰ ਉਸ ਤੋਂ ਬਾਅਦ ਕੁਝ ਟੀਵੀ ਚੈਨਲ ਆ ਜਾਂਦੇ ਨੇ, ਫਿਰ ਉਸ ਤੋਂ ਬਾਅਦ ਜਿਹੜਾ ਇੱਕ ਆਪਾਂ ਕਹਿ ਸਕਦੇ ਹਾਂ ਕਿ ਖੱਬੇ ਪੱਖੀ ਧਿਰਾਂ ਦੇ ਨਾਲ ਕੁਝ ਸੰਬੰਧਿਤ ਲੋਕ ਜਾਂ ਉਹ ਧਿਰਾਂ ਅੱਗੇ ਆ ਜਾਂਦੀਆਂ ਨੇ ਜੋ ਆ ਕੇ ਹੁਣ ਡਿਫੈਂਡ ਕਰ ਰਹੀਆਂ ਨੇ।
ਹੂੰ ਹੂੰ ਹੂੰ
ਬੜਾ ਜਿੱਦਾਂ ਸਤਿਕਾਰ ਨਾਲ ਹੁੰਦਾ ਕਿ ਸੋਸ਼ਲ ਮੀਡੀਆ ਇਨਫਲੂਐਂਸਰ, ਠੀਕ ਹੈ ਇੰਸੀਡੈਂਟ ਹੈਗਾ, ਇਹ ਕਾਨੂੰਨੀ ਇੰਸੀਡੈਂਟ ਹੈ, ਜਿਨ੍ਹਾਂ ਨੇ ਕਤਲ ਕੀਤਾ ਉਹਨਾਂ ਨੇ ਵੀ ਮੰਨ ਲਿਆ ਤੇ ਫਿਰ ਉਸ ਤੋਂ ਬਾਅਦ ਪੁਲਿਸ ਅੱਗੇ ਕਾਰਵਾਈ ਕਰੇਗੀ।
ਹੂੰ ਹੂੰ
ਪਰ ਜੇ ਉਸ ਤੋਂ ਅੱਗੇ ਜਾ ਕੇ ਤੁਸੀਂ ਉਹਨਾਂ ਦੇ ਫੈਮਿਲੀ ਨੂੰ ਤੰਗ ਕਰੋਗੇ, ਫਿਰ ਜਾਂ ਮੰਨ ਲਓ ਕਿ ਜੇ ਉਹਨੇ ਨਹੀਂ ਕੀਤਾ ਤੇ ਉਹਦੇ ਗਲ ਪਾਉਂਗੇ, ਫਿਰ ਉਹ ਉਹਦੇ ਨਾਲ ਕਿਤੇ ਨਾ ਕਿਤੇ ਮਾਹੌਲ ਹੋਰ ਜ਼ਿਆਦਾ ਤਣਾਅਪੂਰਨ ਹੋ ਜਾਂਦਾ।
ਪ੍ਰੋਪਾਗੈਂਡਾ ਹੀ ਚਲਾ ਦਿੰਦੇ ਆ। ਹੂੰ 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 ਪੰਜਾਬ ਦੇ ਵਿੱਚ ਬਹੁਤ ਮੁੱਦਾ ਭਖਿਆ ਹੋਇਆ ਹੈ, ਬਹੁਤ ਸਾਰੇ ਸੋਸ਼ਲ ਮੀਡੀਆ ਤੇ ਤੁਸੀਂ ਦੇਖ ਰਹੇ ਹੋਵੋਗੇ ਤਸਵੀਰਾਂ ਬੀਤੇ ਦਿਨਾਂ ਤੋਂ ਜੋ ਪੰਜਾਬ ਦੇ ਵਿੱਚ ਵਾਇਰਲ ਹੋਈਆਂ। ਹਾਲਾਂਕਿ ਕੁਝ ਲੋਕ ਇਸ ਨੂੰ ਕਤਲ ਦੀ ਵਾਰਦਾਤ ਦਾ ਨਾਮ ਦੇ ਰਹੇ ਆ, ਕੁਝ ਲੋਕ ਇਸ ਨੂੰ ਸੋਧਾ ਲਾਉਣ ਦੀ ਗੱਲ ਕਹਿ ਰਹੇ ਆ। ਸੋ ਤੁਸੀਂ ਕੀ ਸਮਝਦੇ ਹੋ ਕਿ ਖਾਸ ਕਰਕੇ Amritpal Singh Mehron, ਉਸ ਨੂੰ ਆਧਾਰ ਬਣਾ ਕੇ, ਹਾਲਾਂਕਿ ਜੋ ਉਹ ਕਹਿ ਲਓ ਕਿ ਘਟਨਾ ਵਾਪਰੀ ਹੈ ਉਸ ਨੂੰ ਕਿਤੇ ਪਿੱਛੇ ਛੱਡ ਕੇ ਉਸ ਇੱਕ ਨੌਜਵਾਨ ਦਾ ਨਾਮ ਲੈ ਕੇ ਨਿਹੰਗ ਸਿੰਘਾਂ ਦੀ ਜਿਸ ਤਰੀਕੇ ਨਾਲ ਸੋਸ਼ਲ ਮੀਡੀਆ ਤੇ ਕਿਰਦਾਰ ਕੁਸ਼ੀ ਕੀਤੀ ਜਾ ਰਹੀ ਹੈ, ਉਸ ਨੂੰ ਕਿਦਾਂ ਦੇਖਦੇ ਹੋ?
ਜੀ। ਬਿਲਕੁਲ, ਇਸ ਦੇ ਵਿੱਚ ਤੁਸੀਂ ਇਹ ਦੇਖੋ ਨਾ ਕਿ ਜੇ ਮਸਲਾ ਚਲੋ ਕਾਨੂੰਨੀ ਹੈਗਾ, ਜੋ ਕੁਝ ਹੋਇਆ ਉਹ ਸਾਰਿਆਂ ਦੇ ਸਾਹਮਣੇ ਹੈਗਾ, ਪਰ ਜਿਸ ਤਰੀਕੇ ਦੇ ਨਾਲ ਕਿ ਇੱਕ ਜਿਹੜੀ ਧਿਰ ਇੱਦਾਂ ਦੀ ਹੈਗੀ ਹੈ ਕਿ ਉਹ ਇੱਕ ਹੁੰਦਾ ਨਾ ਕਿ ਜ਼ਹਿਰ ਉਗਲਣ ਦਾ ਇੱਕ ਮੌਕਾ ਹੀ ਭਾਲਦੀ ਹੁੰਦੀ ਹੈ ਕਿ ਕਦੋਂ ਸਾਨੂੰ ਮੌਕਾ ਮਿਲੇ।
ਹੂੰ ਸਾਹਮਣੇ ਸੀਗਾ। ਹੂੰ ਪਾਲਦੇ ਹੁੰਦੇ ਆ, ਬਿਲਕੁਲ। ਹੂੰ ਹੂੰ
ਹੁਣ ਜਿਹੜੀ ਇਹ ਬੀਬੀ ਕੰਚਨ ਕੁਮਾਰੀ ਕਹਿ ਲਓ ਜਾਂ Kamal Kaur ਦਾ ਜਿਹੜਾ ਕਤਲ ਹੋਇਆ ਹੈ, ਕਿਉਂ ਮਤਲਬ ਇਸ ਗੱਲ ਤੇ ਕੋਈ ਨੋਟਿਸ ਕਿਉਂ ਨਹੀਂ ਲੈ ਰਿਹਾ ਕਿ ਉਹ ਬੀਬੀ ਨੇ ਜਿਹੜਾ ਹੈਗਾ ਕਿਉਂ ਜਾਣਬੁੱਝ ਕੇ ਜਿਹੜਾ ਹੈ ਸਿੱਖ ਨਾਮ ਰੱਖਿਆ ਹੈ?
ਹੂੰ ਹੂੰ ਹੂੰ
ਇਹ ਇਕੱਲੀ ਦੁਕੱਲੀ ਘਟਨਾ ਨਹੀਂ ਹੈਗੀ।
ਹੂੰ ਹੂੰ
ਸਿੱਖਾਂ ਨੂੰ ਜਿਹੜਾ ਹੈ ਬਦਨਾਮ ਕਰਨ ਦੇ ਲਈ ਨਾ ਸਮੇਂ-ਸਮੇਂ ਤੇ ਇੱਕ ਨੀਤੀ ਦੇ ਤਹਿਤ ਕਿ ਇਸ ਤਰ੍ਹਾਂ ਦੀਆਂ ਜਿਹੜੀਆਂ ਕਾਰਵਾਈਆਂ ਹੁੰਦੀਆਂ ਨੇ।
ਕਰਨ ਦੀ। ਹੂੰ ਬਿਲਕੁਲ। ਹੂੰ ਹੂੰ ਹੂੰ
ਦੂਜਾ, ਜਿਸ ਤਰੀਕੇ ਦੇ ਨਾਲ ਫਿਰ ਇਹਨੂੰ ਮੀਡੀਆ ਹਾਈਪ ਦਿੱਤੀ ਜਾਂਦੀ ਹੈ।
ਹੂੰ
ਸਾਰੇ ਜਿਹੜੇ ਕਹਿ ਲਓ ਕਿ ਟੀਵੀ ਚੈਨਲਸ ਜਿਹੜੇ ਉਸ ਪੱਖ ਦੇ ਹੈਗੇ ਨੇ, ਉਹਨਾਂ ਦੇ ਡਿਬੇਟਸ ਰੱਖੀਆਂ ਜਾਂਦੀਆਂ ਨੇ।
ਬਿਲਕੁਲ। ਹੂੰ ਹੂੰ
ਇਹਨਾਂ ਹੀ ਦਿਨਾਂ ਦੇ ਵਿੱਚ ਸ਼ਿਵ ਸੈਨਾ ਵਾਲਿਆਂ ਦੇ ਵੱਲੋਂ ਮੁਕਤਸਰ ਦੇ ਵਿੱਚ ਸਿੱਖ ਨੌਜਵਾਨ ਦੀ ਕੁੱਟਮਾਰ ਕੀਤੀ ਜਾਂਦੀ।
ਕੀਤੀ ਗਈ। ਹੂੰ
ਫਿਰ ਉਸ ਤੋਂ ਬਾਅਦ ਜਿਹੜਾ ਹੈਗਾ ਜਦੋਂ ਧਰਨੇ ਦੀ ਗੱਲਬਾਤ ਆਈ ਜਾਂ ਕੁਝ ਹੋਇਆ, ਸਰਕਾਰ ਨੇ ਜਦੋਂ ਜਾਂ ਪੁਲਿਸ ਨੇ, ਪ੍ਰਸ਼ਾਸਨ ਨੇ ਕਾਰਵਾਈ ਨਹੀਂ ਕੀਤੀ ਤੇ ਉਹ ਧਰਨਾ ਰੋਕਣ ਦੇ ਲਈ ਪੱਤਰਕਾਰਾਂ ਨੂੰ ਜਿਹੜਾ ਹੈ ਹਾਊਸ ਅਰੈਸਟ ਕੀਤਾ ਗਿਆ।
ਹੂੰ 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 ਨੂੰ ਡਿਟੇਨ ਕੀਤਾ ਗਿਆ। ਹੂੰ ਹੂੰ ਹੂੰ
ਹੁਣ ਤੁਸੀਂ ਦੇਖੋ ਨਾ ਕਿ ਪੱਤਰਕਾਰਾਂ ਨੂੰ ਇੱਥੇ ਹਾਊਸ ਅਰੈਸਟ ਕੀਤਾ ਜਾਂਦਾ ਹੈ।
ਬਿਲਕੁਲ।
ਕੀ ਤੁਸੀਂ ਕਿਸੇ ਮੀਡੀਆ ਦੇ ਉੱਤੇ ਇਸ ਤਰ੍ਹਾਂ ਦੀ ਕੋਈ ਡਿਬੇਟ ਕੋਈ ਸੁਣੀ ਹੋਏਗੀ ਕਿ ਸਿੱਖ ਨੌਜਵਾਨ ਦੀ ਕੁੱਟਮਾਰ ਸ਼ਿਵ ਸੈਨਾ ਵਾਲਿਆਂ ਵੱਲੋਂ ਕੀਤੀ ਗਈ?
ਹੂੰ ਹੂੰ ਕੀਤੀ। ਹੂੰ ਹੂੰ
ਨਹੀਂ ਕੀਤੀ ਜਾਂਦੀਆਂ ਡਿਬੇਟਸ। ਫਿਰ ਉਸ ਤੋਂ ਬਾਅਦ ਜਿਹੜਾ ਹੈ ਕਿ ਸੋਸ਼ਲ ਮੀਡੀਆ ਦੇ ਉੱਤੇ ਸਿੱਖਾਂ ਨੂੰ ਚੁਰਾਸੀ ਯਾਦ ਦਿਵਾਉਣ ਦੀ, ਰੀਸੈਂਟ ਅਸੀਂ ਇਸੇ ਹਫਤੇ ਦੀ ਗੱਲ ਕਰ ਰਹੇ ਹਾਂ ਕਿ ਬਕਾਇਦਾ ਧਮਕੀ ਜਿਹੜੀ ਹੈ ਜਲੰਧਰ ਦੇ ਵਿੱਚ ਦਿੱਤੀ ਜਾਂਦੀ ਹੈਗੀ ਹੈ ਤੇ ਕੁਝ ਜਥੇਬੰਦੀਆਂ ਨੇ ਜਿਹੜਾ ਉੱਥੋਂ ਪ੍ਰਸ਼ਾਸਨ ਨੂੰ ਜਾਂ ਡੀਐਸਪੀ ਨੂੰ ਮੰਗ ਪੱਤਰ ਹੋਇਆ।
ਹੂੰ ਹੂੰ
ਇਹਨਾਂ ਖਬਰਾਂ ਨੂੰ ਕੋਈ ਬਹੁਤੀ ਜ਼ਿਆਦੀ ਮਾਈਲੇਜ ਨਹੀਂ ਦਿੱਤੀ ਜਾਂਦੀ।
ਨਹੀਂ ਦਿੱਤੀ ਜਾਂਦੀ। ਹੂੰ
ਖਬਰਾਂ ਨੂੰ ਉਹਨਾਂ ਨੂੰ ਹੀ ਮਾਈਲੇਜ ਦਿੱਤੀ ਜਾਂਦੀ ਹੈ ਜਾਣਬੁੱਝ ਕੇ ਕਿ ਕਿਤੇ ਨਾ ਕਿਤੇ ਜਿਹੜਾ ਹੈ ਕਿ ਸਿੱਖਾਂ ਦੀ ਜਾਂ ਨਿਹੰਗਾਂ ਦੀ, ਨਿਹੰਗ ਸਿੰਘਾਂ ਦੀ ਕਿਰਦਾਰਕੁਸ਼ੀ ਕੀਤੀ ਜਾਵੇ।
ਦੀ ਹੂੰ
ਦੂਜੇ ਬੰਨੇ ਤੁਸੀਂ ਦੇਖੋ ਕਿ ਕਿਸਾਨ ਅੰਦੋਲਨ ਦੇ ਸਮੇਂ ਇੱਕ ਲਫ਼ਜ਼ ਬੜਾ ਪਪੂਲਰ ਹੋਇਆ ਸੀ ਕਿ ਟੂਲ ਕਿੱਟ।
ਹੂੰ ਸੁਣਿਆ ਹੋਣਾ।
ਤੁਸੀਂ ਵੀ ਸੁਣਿਆ ਹੋਣਾ ਕਿ ਟੂਲ ਕਿੱਟ ਵਰਤੀ ਹੈ ਜੀ।
ਹੂੰ
ਉਹ ਟੂਲ ਕਿੱਟ ਇੱਥੇ ਵੀ ਆਪਾਂ ਇਹ ਕਹਿ ਸਕਦੇ ਹਾਂ ਕਿ ਇੱਕ ਟੂਲ ਕਿੱਟ ਦੀ ਤਰ੍ਹਾਂ ਹੀ ਇਹ ਸਾਰੇ ਜਾਣੇ ਕੰਮ ਕਰਦੇ ਹੈਗੇ ਨੇ।
ਹੂੰ ਕਿੱਟ ਵਰਤੀ ਕੰਮ ਕਰਦੇ।
ਉਹਦੇ 'ਚ ਮੰਨੇ ਪਰਮੰਨੇ ਅਖਬਾਰ ਆ ਜਾਂਦੇ ਨੇ, ਕੁਝ ਚੰਡੀਗੜ੍ਹ ਤੋਂ ਚੱਲਦੇ ਨੇ, ਕੁਝ ਜਲੰਧਰ ਤੋਂ ਚੱਲਦੇ ਨੇ, ਫਿਰ ਉਸ ਤੋਂ ਬਾਅਦ ਕੁਝ ਟੀਵੀ ਚੈਨਲ ਆ ਜਾਂਦੇ ਨੇ, ਫਿਰ ਉਸ ਤੋਂ ਬਾਅਦ ਜਿਹੜਾ ਇੱਕ ਆਪਾਂ ਕਹਿ ਸਕਦੇ ਹਾਂ ਕਿ ਖੱਬੇ ਪੱਖੀ ਧਿਰਾਂ ਦੇ ਨਾਲ ਕੁਝ ਸੰਬੰਧਿਤ ਲੋਕ ਜਾਂ ਉਹ ਧਿਰਾਂ ਅੱਗੇ ਆ ਜਾਂਦੀਆਂ ਨੇ ਜੋ ਆ ਕੇ ਹੁਣ ਡਿਫੈਂਡ ਕਰ ਰਹੀਆਂ ਨੇ।
ਹੂੰ ਚੱਲਦੇ ਨੇ। ਹੂੰ
ਬੜਾ ਜਿੱਦਾਂ ਸਤਿਕਾਰ ਨਾਲ ਹੁੰਦਾ ਕਿ ਸੋਸ਼ਲ ਮੀਡੀਆ ਇਨਫਲੂਐਂਸਰ, ਇਨਫਲੂਐਂਸ ਕਰਨਾ ਕਿ ਤੁਸੀਂ ਕਿਸੇ ਨੂੰ ਪੋਜ਼ਿਟਿਵਲੀ ਇਨਫਲੂਐਂਸ ਕਰੋ।
ਹੂੰ ਫਿਨਾਂਸ ਕਰਨਾ, ਬਿਲਕੁਲ।
ਹੁਣ ਜੇ ਕੋਈ ਕੋਈ ਆਪਾਂ ਕਹੀਏ ਕਿ ਬੀਬੀ ਕੋਈ ਗਲਤ ਕੰਮ ਕਰ ਰਹੀ ਹੈਗੀ ਹੈ ਤੇ ਤੁਸੀਂ ਬੜਾ ਸਤਿਕਾਰਕ ਤੁਸੀਂ ਕਹਿ ਰਹੇ ਹੋ ਕਿ ਉਹ ਬਹੁਤ ਮਾੜਾ ਹੋਇਆ ਤੇ ਇਹਨਾਂ ਨੇ ਮਾੜਾ ਕੀਤਾ, ਮਤਲਬ ਕਿਤੇ ਨਾ ਕਿਤੇ ਵਿਲਨ ਬਣਾ ਕੇ ਜਿਹੜਾ ਹੈ ਇਹਨਾਂ ਨੂੰ ਪੇਸ਼ ਕੀਤਾ ਜਾਵੇ।
ਹੂੰ ਹਾਲਾਂਕਿ ਬਹੁਤ ਸਾਰੇ ਲੋਕ ਜਿਹੜੇ ਇਸ ਵਿਰੋਧ ਦੇ ਵਿੱਚ ਹੈ, ਬੜਾ ਉਹ ਇਸ ਚੀਜ਼ ਤੇ ਮੈਨੂੰ ਲੱਗਦਾ ਜ਼ੋਰ ਦੇ ਕੇ ਕਹਿੰਦੇ ਆ, ਖਾਸ ਕਰਕੇ ਸਿੱਖ ਅਜਿਹਾ ਨਹੀਂ ਕਰਦੇ, ਸਿੱਖਾਂ ਵੱਲੋਂ ਨਿਹੱਥਿਆਂ ਤੇ ਵਾਰ ਨਹੀਂ ਕੀਤਾ ਜਾਂਦਾ।
ਹੂੰ
ਕਹਿਣ ਦਾ ਮਤਲਬ ਕਿਤੇ ਨਾ ਕਿਤੇ ਇਹ ਪੋਰਟਰੇ ਕੀਤਾ ਜਾ ਰਿਹਾ ਵੀ ਸਿੱਖ ਅਜਿਹਾ ਉਹਨਾਂ ਨੇ ਕਿਸੇ ਬੀਬੀ ਤੇ ਵਾਰ ਕੀਤਾ ਜਾਂ ਕਿੱਦਾਂ, ਇਸ ਚੀਜ਼ ਨੂੰ ਮੈਨੂੰ ਲੱਗਦਾ ਨਸ਼ਰ ਕਰਨਾ।
ਹੂੰ ਉਹਦੇ ਉਹਦੇ ਤੁਸੀਂ ਦੇਖੋ ਨਾ, ਇਹ ਤੇ ਹੁਣ ਕਾਨੂੰਨੀ ਪੱਖ ਆ ਗਿਆ ਸਾਹਮਣੇ। ਜਿਹੜੇ ਦੋ ਬੰਦੇ ਸੀ ਉਹ ਅਰੈਸਟ ਹੋ ਗਏ, ਉਹਨਾਂ ਨੇ ਗ੍ਰਿਫਤਾਰੀ ਦੇਤੀ।
ਓਕੇ, ਬਿਲਕੁਲ। ਹੂੰ
ਵਕੀਲ ਜਿਹੜੇ ਘੁੰਮਣ ਬ੍ਰਦਰਸ, ਉਹਨਾਂ ਦੀ ਵੀ ਤੁਸੀਂ ਸੁਣੀ ਹੋਣੀ ਆ, ਪਰਿਵਾਰ ਨੂੰ ਚੱਕਿਆ ਗਿਆ, ਉਹਨਾਂ ਨੇ ਬਕਾਇਦਾ ਪਰਿਵਾਰ ਨੂੰ ਛੁਡਾਇਆ ਹੈਗਾ।
ਹੂੰ ਛੁਡਾਇਆ
ਕਾਨੂੰਨ ਆਪਣਾ ਜਿਵੇਂ ਜਿਵੇਂ ਕਾਰਵਾਈ ਕਰੂਗਾ ਉਸ ਤਰੀਕੇ ਦੇ ਨਾਲ ਉਹ ਚੱਲਦਾ ਰਹੇਗਾ। ਸਿੱਖ ਜਥੇਬੰਦੀਆਂ ਇਕੱਠੀਆਂ ਹੋ ਕੇ ਇਹ ਥੋੜ੍ਹੀ ਕਹਿੰਦੀਆਂ ਕਿ ਤੁਸੀਂ ਕਾਨੂੰਨੀ ਕਾਰਵਾਈ ਜਿਹੜੀ ਹੈ ਉਹ ਨਾ ਕਰੋ।
ਨਾ ਕਰੋ, ਬਿਲਕੁਲ।
ਹੁਣ ਤੁਸੀਂ ਦੇਖੋ ਨਾ ਕਿ ਕਿਤੇ ਨਾ ਕਿਤੇ ਜਿੱਦਾਂ ਆਪਾਂ ਕਿਹਾ ਕਿ ਇੱਕ ਤਰ੍ਹਾਂ ਦਾ ਇੱਕ ਤੰਤਰ ਹੈਗਾ, ਇੱਕ ਇਹਨਾਂ ਵਾਲਾ ਤੰਤਰ ਹੈ, ਦੂਜਾ ਪੰਥਕ ਤੰਤਰ ਹੈ, ਉਧਰਲੇ ਬੰਨੇ ਉਹ ਸਪੋਰਟ ਤੇ ਉਹ ਆਪਸ ਦੇ ਵਿੱਚ ਹੀ ਇੱਕ ਤਰ੍ਹਾਂ ਦੀ ਗੇਮ ਜੀ ਜਿਹੜੀ ਚਲਾਈ ਜਾਂਦੀ।
ਹੂੰ ਚਲਾਈਏ। ਹੂੰ
ਕੀ ਹੁਣ ਜਿਹੜੇ ਲੋਕ ਇਸ ਤਰੀਕੇ ਦੀਆਂ ਨਗਨ ਵੀਡੀਓ ਬਣਾਉਂਦੇ ਨੇ, ਕੀ ਉਹਨਾਂ ਦੇ ਅਕਾਊਂਟ ਨਹੀਂ ਸਰਕਾਰਾਂ ਬੰਦ ਕਰ ਸਕਦੀਆਂ?
ਹੂੰ
ਜੇ ਅੰਮ੍ਰਿਤਪਾਲ ਸਿੰਘ ਮਹਿਰੋਂ ਦਾ ਹੋ ਸਕਦਾ ਹੈ, ਬਹੁਤ ਸਾਰੇ ਪੱਤਰਕਾਰਾਂ ਤੇ ਹੋ ਸਕਦੇ ਆ, ਤੇ ਫਿਰ ਇਹਨਾਂ ਤੇ, ਕਿਉਂਕਿ ਕਾਨੂੰਨ ਦੇ ਵਿੱਚ ਉਹ ਵੀ ਟਰਮਸ ਹੈਗੀਆਂ ਨੇ, ਕਾਨੂੰਨ ਦੇ ਵਿੱਚ ਬਕਾਇਦਾ ਚਾਰ ਪੰਜ ਧਾਰਾਵਾਂ ਹੈਗੀਆਂ ਨੇ ਕਿ ਤੁਸੀਂ ਇਸ ਤਰੀਕੇ ਦਾ ਸੋਸ਼ਲ ਮੀਡੀਆ ਤੇ ਵੀ ਨਹੀਂ ਕਰ ਸਕਦੇ।
ਹੂੰ ਪੱਤਰਕਾਰਾਂ ਦਾ ਹੋ ਜਾਂਦਾ ਹੈ, ਬਿਲਕੁਲ। ਹੈਗੀ। ਹੂੰ ਹੂੰ ਨਿਊਡਿਟੀ ਨਹੀਂ ਦਿਖਾ ਸਕਦੇ।
ਚਾਹੇ ਉਹਦੇ 'ਚ ਇਹ ਕਹਿਣਾ ਕਿ ਜੀ ਉਹਦੇ ਚਾਰ ਲੱਖ ਫੋਲੋਅਰ ਸੀ, ਤੇ ਫਿਰ ਤੁਸੀਂ ਇਹ ਦੇਖੋ ਨਾ ਕਿ ਜਿਸ ਦਿਨ ਉਹਦਾ ਸੰਸਕਾਰ ਹੋਇਆ ਉਹਦੇ ਚਾਰ ਬੰਦੇ ਵੀ ਨਾਲ ਨਹੀਂ ਸੀ ਹੈਗੇ।
ਹੂੰ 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 ਹੂੰ
ਮਤਲਬ ਉਹਦੇ 'ਚ ਨੰਬਰਸ ਨੂੰ ਤੁਸੀਂ ਇਹ ਕਹਿ ਕੇ ਜੇ ਜਸਟੀਫਾਈ ਕਰੋ, ਕਿਉਂਕਿ ਇੱਕ ਮੇਰਾ ਖਿਆਲ ਪੁਲਿਸ ਵਾਲੇ ਬੀਬੀ ਜੀ ਹੈਗੇ, ਉਹਨਾਂ ਦਾ ਹੀ ਇਦਾਂ ਦਾ ਕੋਈ ਬਿਆਨ ਆਇਆ ਸੀ, ਪਰ ਇਸ ਤਰ੍ਹਾਂ ਦਾ ਕਿਤੇ ਨਾ ਕਿਤੇ ਤੇ ਰੋਕ ਲੱਗਣੀ ਚਾਹੀਦੀ, ਕਾਨੂੰਨੀ ਪੱਖ ਤੋਂ ਰੋਕ ਜਿਹੜੀ ਲੱਗਣੀ ਚਾਹੀਦੀ ਕਿ ਜੇ ਕੋਈ ਇਸ ਤਰ੍ਹਾਂ ਦਾ ਕਰਦਾ ਹੈ ਤੇ ਉਹਨਾਂ ਦੇ ਅਕਾਊਂਟ ਸਰਕਾਰ ਆਪ ਜਿਹੜੀ ਹੈ ਬੈਨ ਕਰੇ, ਨਾ ਕਿ ਜਿਹੜਾ ਹੈ ਬਾਅਦ ਤੋਂ ਇਦਾਂ ਮਾਹੌਲ ਇੰਨਾ ਜ਼ਿਆਦਾ ਖਰਾਬ ਹੋ ਜਾਵੇ।
ਕਰੋ। ਹੂੰ ਹੂੰ ਬਿਆਨ ਆਇਆ ਸੀ। ਹੂੰ
ਫਿਰ ਉਸ ਤੋਂ ਬਾਅਦ ਚਲੋ ਠੀਕ ਹੈ, ਜੇ ਕਿਸੇ ਨੇ ਕਾਰਵਾਈ ਕਰਤੀ, ਫਿਰ ਉਹਨੂੰ ਗਲਤ ਦੱਸਣ ਵਾਲੇ ਜਾਂ ਉਹਨੂੰ ਉਸ ਤਰੀਕੇ ਦੀਆਂ ਕਾਰਵਾਈਆਂ ਕਰਨ ਵਾਲੇ, ਉਹ ਇੱਕ ਟੂਲ ਕਿੱਟ ਵੱਖਰੀ ਜਿਹੜੀ ਐਕਟੀਵੇਟ ਹੋ ਜਾਂਦੀ ਹੈ।
ਜਾਂਦੀ।
ਔਰ ਇਹ ਕਾਫੀ ਲੰਮੇ ਸਮੇਂ ਤੋਂ ਹੈਗਾ ਇਹ ਇਹ ਜਿਹੜਾ ਜੇ ਆਪਾਂ ਪੁਰਾਣੀ ਗੱਲ ਕਰਨੀ ਹੋਵੇ ਤੇ ਉੱਨੀ ਸੌ ਨੜਿਨਵੇਂ ਦੀ ਇੱਕ ਘਟਨਾ ਹੈਗੀ ਜਿੱਥੇ ਇੱਕ ਆਸਟ੍ਰੇਲੀਆ ਤੋਂ ਈਸਾਈ ਪ੍ਰਚਾਰਕ ਗ੍ਰਾਮ ਸਟੂਅਰਟ ਸਟੇਨਸ, ਉਹਨਾਂ ਨੂੰ ਕਾਰ ਦੇ ਵਿੱਚ ਇੱਕ ਮੇਰਾ ਖਿਆਲ ਵੀ ਐਚ ਪੀ ਦੇ ਹੀ ਲੀਡਰ ਹੈਗੇ ਸੀ, ਉਹਨਾਂ ਦੇ ਵੱਲੋਂ ਜਿੱਦਾਂ ਸਾੜ ਦਿੱਤਾ ਗਿਆ ਸੀ, ਦੱਖਣ ਦੀ ਜਿਹੜੀ ਘਟਨਾ ਹੈਗੀ ਹੈ।
ਹੂੰ ਹੂੰ
ਤੇ ਉਹਦਾ ਅਸਲੀ ਨਾਮ ਸੀਗਾ ਰਵਿੰਦਰਪਾਲ, ਪਰ ਉਸ ਨੂੰ ਜਾਣਬੁੱਝ ਕੇ ਦਾਰਾ ਸਿੰਘ ਨਾਮ ਦੇ ਨਾਲ ਪ੍ਰਮੋਟ ਕੀਤਾ ਗਿਆ।
ਹੂੰ
ਅੱਜ ਤੁਸੀਂ ਜਦੋਂ ਸਰਚ ਕਰੋਗੇ ਨਾ ਤੇ ਉਹ ਆਏਗਾ ਕਿ ਦਾਰਾ ਸਿੰਘ ਨੇ ਗ੍ਰਾਮ ਸਟੇਨ ਜਿਹੜਾ ਪਾਦਰੀ ਸੀ, ਪਰਿਵਾਰ ਸਮੇਤ ਉਹਨੂੰ ਜਿਹੜੀ ਹੈ ਅੱਗ ਲਗਾਈ ਹੈਗੀ ਹੈ।
ਹੂੰ ਹੂੰ ਸਿੰਘ ਲਗਾ ਕੇ।
ਮਤਲਬ ਇਹ ਇਹ ਕੱਲੀ ਦੁਕੱਲੀ ਘਟਨਾ ਨਹੀਂ ਹੈ, ਜਾਣਬੁੱਝ ਕੇ।
ਹੂੰ
ਫਿਰ ਉਸ ਤੋਂ ਬਾਅਦ ਜੇ ਹੋਰ ਤੁਸੀਂ ਦੇਖਣੀ ਹੋਵੇ, ਕੈਨੇਡਾ ਦੇ ਵਿੱਚ ਜਿਹੜੀਆਂ ਘਟਨਾਵਾਂ ਵਾਪਰੀਆਂ ਨੇ, ਕਿਵੇਂ ਉਹ ਮੰਦਿਰ ਤੇ ਹਮਲੇ ਦੇ ਰੰਗਤ ਦਿੱਤੀ ਗਈ, ਕਿਵੇਂ ਫਿਰ ਆਸਟ੍ਰੇਲੀਆ ਦੇ ਵਿੱਚ ਖਾਸ ਕਰਕੇ ਜੀ ਦੇਖੋ ਜੀ ਜਿਹੜੇ ਸਿੱਖ ਨੇ ਉਹ ਇਸ ਤਰ੍ਹਾਂ ਦੇ ਨਾਅਰੇ ਮੰਦਰਾਂ ਦੇ ਬਾਹਰ ਲਿਖਦੇ ਨੇ, ਤੇ ਜਦੋਂ ਉਹਦੀ ਇਨਵੈਸਟੀਗੇਸ਼ਨ ਹੋਈ ਪੁਲਿਸ ਨੇ ਜਦੋਂ, ਕਿਉਂਕਿ ਉਹ ਬਾਹਰਲੀਆਂ ਪੁਲਿਸ ਹੈਗੀਆਂ ਨੇ, ਉਹਨਾਂ ਨੇ ਕਿਸੇ ਦਬਾਅ ਹੇਠ ਆ ਕੇ ਕੋਈ ਕੰਮ ਨਹੀਂ ਕਰਨਾ।
ਹੂੰ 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 ਇਹ ਕੰਮ ਨਹੀਂ ਕਰਨਾ। ਹੂੰ
ਜਦੋਂ ਉਹਨਾਂ ਨੇ ਪੂਰੀ ਇਨਵੈਸਟੀਗੇਸ਼ਨ ਕੀਤੀ ਤੇ ਫਿਰ ਆਇਆ ਕੀ ਕਿ ਇਹਨਾਂ ਨੇ ਸੀ ਜਦੋਂ ਨਾਅਰੇ ਲਿਖਣੇ ਹੁੰਦੇ ਆ ਤੇ ਇਹਨਾਂ ਦੇ ਸੀਸੀਟੀਵੀ ਬੰਦ ਹੋ ਜਾਂਦੇ ਆ ਤੇ ਫਿਰ ਜਿਹੜਾ ਹਾਂ ਚੱਲ ਜਾਂਦੇ ਆ।
ਹੂੰ ਉਹ ਚੱਲ ਜਾਂਦਾ। ਹੂੰ
ਮਤਲਬ ਕਿਤੇ ਨਾ ਕਿਤੇ ਆਪਾਂ ਕਹਿ ਸਕਦੇ ਹਾਂ ਕਿ ਇੱਕ ਨੱਪੀ ਤੁਲੀ ਸਾਜ਼ਿਸ਼ ਦੇ ਤਹਿਤ ਇਹ ਕਾਰਵਾਈਆਂ ਹੁੰਦੀਆਂ ਨੇ। ਇਹਨੂੰ ਆਪਾਂ ਐ ਨਹੀਂ ਕਹਿ ਸਕਦੇ ਵੀ ਇਕੱਲੀ ਦੁਕੱਲੀ ਘਟਨਾ ਹੈਗੀ ਹੈ। ਫਿਰ ਜਾਣਬੁੱਝ ਕੇ ਉਹਨੂੰ ਇੰਨਾ ਹਾਈਲਾਈਟ ਕੀਤਾ ਜਾਂਦਾ, ਇੱਕ ਪ੍ਰੋਪੋਗੈਂਡਾ ਬਣਾਇਆ ਜਾਂਦਾ ਹੈ।
ਬਣਾ ਦਿੱਤਾ ਜਾਂਦਾ।
ਉਹ ਸਾਨੂੰ ਜਿੱਦਾਂ ਸਮਝਣ ਦੀ ਲੋੜ ਹੈਗੀ ਆ। ਠੀਕ ਹੈ, ਇੰਸੀਡੈਂਟ ਹੈਗਾ, ਇਹ ਕਾਨੂੰਨੀ ਇੰਸੀਡੈਂਟ ਹੈ, ਜਿਨ੍ਹਾਂ ਨੇ ਕਤਲ ਕੀਤਾ ਉਹਨਾਂ ਨੇ ਵੀ ਮੰਨ ਲਿਆ, ਤੇ ਫਿਰ ਉਸ ਤੋਂ ਬਾਅਦ ਪੁਲਿਸ ਅੱਗੇ ਕਾਰਵਾਈ ਕਰੇਗੀ। ਪਰ ਜੇ ਉਸ ਤੋਂ ਅੱਗੇ ਜਾ ਕੇ ਤੁਸੀਂ ਉਹਨਾਂ ਦੇ ਫੈਮਿਲੀ ਨੂੰ ਤੰਗ ਕਰੋਗੇ, ਫਿਰ ਜਾਂ ਮੰਨ ਲਓ ਕਿ ਜੇ ਉਹਨੇ ਨਹੀਂ ਕੀਤਾ ਤੇ ਉਹਦੇ ਗਲ ਪਾਉਂਗੇ, ਫਿਰ ਉਹ ਉਹਦੇ ਨਾਲ ਕਿਤੇ ਨਾ ਕਿਤੇ ਮਾਹੌਲ ਹੋਰ ਜ਼ਿਆਦਾ ਤਣਾਅਪੂਰਨ ਹੋ ਜਾਂਦਾ ਹੈ।
ਇੱਕ ਪ੍ਰੋਪਾਗੈਂਡਾ ਹੀ ਚਲਾ ਦਿੰਦੇ ਆ। ਵਿਗੜ ਸਕਦਾ, ਬਿਲਕੁਲ।